ਤਾਂ ਲੈ ਵੀ ਮਿੱਤਰੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਗੱਲ ਕਰਾਂਗੇ ਸਰਕਾਰੀ ਭਰਤੀ ਦੀ। ਐਸਐਸਸੀ ਅਧੀਨ ਸਟਾਫ ਸਿਲੈਕਸ਼ਨ ਕਮਿਸ਼ਨ, ਇਹਦੇ ਅਧੀਨ ਜੀਡੀ ਕਾਂਸਟੇਬਲ ਦੀ ਭਰਤੀ ਆਈ ਹੈ। ਇਹ ਭਰਤੀ ਹੈ 2026 ਦਾ ਨਾਮ ਦਿੱਤਾ ਗਿਆ ਨੋਟੀਫਿਕੇਸ਼ਨ ਤੇ, ਤੇ ਇਹਦੇ ਤਹਿਤ 25,000 ਤੋਂ ਵੱਧ ਪੋਸਟਾਂ ਭਰੀਆਂ ਜਾਣੀਆਂ ਨੇ। ਕੱਲਾ ਕੱਲਾ ਡਿਪਾਰਟਮੈਂਟ ਦੱਸ ਦਾਂਗੇ। ਸਭ ਤੋਂ ਪਹਿਲਾਂ ਫਾਰਮ ਭਰਨ ਦੀ ਜਿਹੜੀ ਤਰੀਕ ਹੈ, ਉਹ 1 ਦਸੰਬਰ ਤੋਂ ਸ਼ੁਰੂ ਹੋ ਚੁੱਕੀ ਹੈ। ਫਾਰਮ ਭਰੇ ਜਾ ਰਹੇ ਨੇ। ਆਖਰੀ ਮਿਤੀ ਫਾਰਮ ਭਰਨ ਦੀ ਜਿਹੜੀ ਉਹ 31 ਦਸੰਬਰ 2025 ਹੈ। ਤੇ ਇਸ ਭਰਤੀ ਲਈ ਅਪਲਾਈ ਕੌਣ ਕਰ ਸਕਦਾ ਹੈ? ਵਿੱਦਿਅਕ ਯੋਗਤਾ ਕਿੰਨੀ ਮੰਗੀ ਹੈ ਇਹਦੇ ਵਿੱਚ? ਇਹਦੇ ਵਿੱਚ ਸਿਰਫ ਤੁਸੀਂ 10ਵੀਂ ਪਾਸ ਹੋਣੇ ਜ਼ਰੂਰੀ ਹੋ। ਉਮਰ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਉਮਰ ਹੱਦ ਜਨਰਲ ਕਾਸਟ ਦੀ ਉਹ ਹੈ 18 ਤੋਂ 23 ਸਾਲ। ਬਾਕੀ ਜਿਹੜੀਆਂ ਅਦਰ ਕਾਸਟਾਂ ਨੇ, ਉਹਨਾਂ ਨੂੰ ਜੋ ਵੀ ਏਜ ਰਿਲੈਕਸੇਸ਼ਨ ਮਿਲਦੀ ਹੈ, ਉਮਰ ਹੱਦ ਦੇ ਵਿੱਚ ਸਰਕਾਰ ਦੇ ਨਿਯਮਾਂ ਦੇ ਹਿਸਾਬ ਨਾਲ ਛੋਟ ਮਿਲਦੀ ਹੈ, ਉਹ ਦਿੱਤੀ ਜਾਊਗੀ। ਇਸ ਤੋਂ ਬਾਅਦ ਇਹਦੀ ਗੱਲ ਕਰੀਏ ਸੈਲਰੀ ਦੀ, ਜਿਹੜੇ ਉਮੀਦਵਾਰ ਭਰਤੀ ਹੋ ਗਏ, ਸਿਲੈਕਟ ਹੋ ਗਏ, ਤਾਂ ਉਹਨਾਂ ਨੂੰ ਪੇ ਸਕੇਲ 3 ਦੇ ਅਨੁਸਾਰ 21,700 ਰੁਪਏ ਤੋਂ ਲੈ ਕੇ 69,100 ਰੁਪਏ ਤੱਕ ਪ੍ਰਤੀ ਮਹੀਨਾ ਤਨਖਾਹ ਜਿਹੜੀ ਦਿੱਤੀ ਜਾਣੀ। ਤਾਂ ਇਸ ਭਰਤੀ ਦੇ ਵਿੱਚ ਤੁਹਾਡੀ ਚੋਣ ਹੈ ਜਿਹੜੀ ਕਿਵੇਂ ਹੋਊਗੀ ਉਮੀਦਵਾਰਾਂ ਦੀ, ਜਿਹੜੇ ਜਿਹੜੇ ਇਸ ਭਰਤੀ ਲਈ ਫਾਰਮ ਭਰਨਗੇ? ਸਭ ਤੋਂ ਪਹਿਲਾਂ ਹੋਊਗਾ ਸੀਬੀਟੀ। ਇਹ ਹੁੰਦਾ ਕੰਪਿਊਟਰ ਆਧਾਰਿਤ ਟੈਸਟ। ਕੰਪਿਊਟਰ ਤੇ ਤੁਹਾਡਾ ਇਹਦੇ ਵਿੱਚ ਟੈਸਟ ਹੋਣਾ। ਇਹਦੇ ਵਿੱਚ ਕੋਈ ਵੀ ਸਿਫਾਰਿਸ਼ ਜਿਹੜੀ ਨਹੀਂ ਚੱਲਣੀ, ਆਨਲਾਈਨ ਤੁਹਾਡਾ ਪੇਪਰ ਹੋਊਗਾ। ਇਸ ਤੋਂ ਬਾਅਦ ਹੋਊਗਾ ਪੀਈਟੀ, ਜਿਹਨੂੰ ਸਰੀਰਕ ਕੁਸ਼ਲਤਾ ਟੈਸਟ ਕਹਿੰਦੇ ਆ, ਫਿਜ਼ੀਕਲ ਕਹਿੰਦੇ ਆ। ਫਿਰ ਤੁਹਾਡਾ ਸਰੀਰਕ ਮਿਆਰੀ ਟੈਸਟ ਪੀਐਸਟੀ, ਫਿਰ ਤੁਹਾਡਾ ਮੈਡੀਕਲ, ਫਿਰ ਤੁਹਾਡੇ ਦਸਤਾਵੇਜ਼ਾਂ ਦੀ ਵੈਰੀਫਿਕੇਸ਼ਨ। ਇਹ ਤਿੰਨ ਚਾਰ ਪੜਾਅ ਹੁੰਦੇ ਆ ਹਰ ਇੱਕ ਭਰਤੀ ਦੇ ਵਿੱਚ ਹੀ। ਪਹਿਲਾਂ ਪੇਪਰ ਹੋ ਜਾਂਦਾ ਹੈ, ਫਿਰ ਫਿਜ਼ੀਕਲ ਹੋ ਜਾਂਦਾ ਹੈ, ਮੈਡੀਕਲ ਆ ਜਾਂਦਾ ਹੈ, ਤੁਹਾਡਾ ਸਰੀਰਕ ਮਿਆਰੀ ਟੈਸਟ ਆ ਜਾਂਦਾ, ਵਿੱਚ ਮਿਣਤੀ ਫਿਜ਼ੀਕਲ ਹੀ ਸ਼ਾਮਲ ਹੁੰਦਾ ਹੈ, ਫਿਰ ਤੁਹਾਡੇ ਡਾਕੂਮੈਂਟਾਂ ਦੀ ਵੈਰੀਫਿਕੇਸ਼ਨ ਆ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ। ਇੱਥੋਂ ਤੁਸੀਂ ਪੜ੍ਹੇ ਹੋ ਵੀ ਕਿਤੇ ਕੋਈ ਨਕਲੀ ਸਰਟੀਫਿਕੇਟ ਨਾਲ ਤਾਂ ਨਹੀਂ ਭਰਤੀ ਹੋਈ ਜਾਂਦਾ। ਤੇ ਹੁਣ ਫਿਜ਼ੀਕਲ ਦੇ ਵਿੱਚ ਕੀ ਕੁਝ ਮੰਗਿਆ ਗਿਆ ਉਮੀਦਵਾਰਾਂ ਤੋਂ? ਮੇਲ ਤੇ ਫੀਮੇਲ ਦੋਨਾਂ ਦੀ ਗੱਲ ਕਰਾਂਗੇ। ਕੱਦ ਮੰਗਿਆ ਗਿਆ ਇਹਦੇ ਵਿੱਚ ਮੇਲ ਦਾ, ਪੁਰਸ਼ਾਂ ਦਾ ਯਾਨੀ ਕਿ ਮੁੰਡਿਆਂ ਦਾ 170 ਸੈਂਟੀਮੀਟਰ, ਫੀਮੇਲ ਦਾ, ਕੁੜੀਆਂ ਦਾ 157 ਸੈਂਟੀਮੀਟਰ। ਛਾਤੀ ਹੈ ਇਹਦੇ ਵਿੱਚ ਮੁੰਡਿਆਂ ਦੀ 80 ਸੈਂਟੀਮੀਟਰ ਮੰਗੀ ਗਈ ਹੈ, ਪਲੱਸ 5 ਸੈਂਟੀਮੀਟਰ ਦਾ ਇਹਦੇ ਵਿੱਚ ਫੁਲਾਅ। ਇਹ ਸਿਰਫ ਪੁਰਸ਼ਾਂ ਲਈ ਹੈ। ਤੇ ਇਸ ਤੋਂ ਬਾਅਦ ਤੁਹਾਡਾ ਪੀਈਟੀ, ਦੌੜ ਆ ਗਈ, ਰੇਸ ਆ ਗਈ। ਤਾਂ ਇਹਦੇ ਵਿੱਚ ਪੁਰਸ਼ ਨੇ ਜਿਹੜੇ ਮੁੰਡੇ ਨੇ, ਉਹਨਾਂ ਲਈ 5 ਕਿਲੋਮੀਟਰ ਰੇਸ ਹੈ, ਸਮਾਂ ਤੁਹਾਨੂੰ ਮਿਲੂਗਾ 24 ਮਿੰਟ ਦਾ। ਤੇ ਜਿਹੜੀਆਂ ਕੁੜੀਆਂ ਨੇ ਉਹਨਾਂ ਲਈ 1.5 ਕਿਲੋਮੀਟਰ, 1.6 ਜਿਹੜੀ ਇਹਦੇ ਵਿੱਚ ਰੇਸ ਹੋਊਗੀ, ਤੇ ਉਹਨਾਂ ਨੂੰ ਸਮਾਂ ਜਿਹੜਾ ਮਿਲੂਗਾ ਉਹ 8 ਮਿੰਟ ਦਾ ਮਿਲਣਾ। ਫਿਰ ਇਹਦੇ ਵਿੱਚ ਗੱਲ ਕਰੀਏ ਪੇਪਰ ਦੀ, ਜਿਹੜੇ ਉਮੀਦਵਾਰ ਫਿਜ਼ੀਕਲ ਕੱਢ ਗਏ, ਰੇਸ ਕੱਢ ਗਏ, ਇਸ ਤੋਂ ਬਾਅਦ ਹੋਣਾ ਪੇਪਰ। ਪੇਪਰ ਦੇ ਵਿੱਚ ਕੁੱਲ ਤੁਹਾਡੇ ਤੋਂ 80 ਪ੍ਰਸ਼ਨ ਪੁੱਛੇ ਜਾਣਗੇ। ਕੁੱਲ ਅੰਕ ਜਿਹੜੇ ਹੋਣਗੇ ਉਹ 160, ਦੋ ਨੰਬਰਾਂ ਦਾ ਇੱਕ ਪ੍ਰਸ਼ਨ ਜਿਹੜਾ ਬਣਦਾ, ਤੇ ਸਮਾਂ ਤੁਹਾਨੂੰ ਦਿੱਤਾ ਜਾਊਗਾ 60 ਮਿੰਟ, ਯਾਨੀ ਕਿ ਸਿਰਫ 1 ਘੰਟਾ। 1 ਘੰਟੇ ਦੇ ਵਿੱਚ 80 ਪ੍ਰਸ਼ਨਾਂ ਦਾ ਤੁਸੀਂ ਜਵਾਬ ਦੇਣਾ ਹੈ ਤੇ ਨੈਗੇਟਿਵ ਮਾਰਕਿੰਗ 0.25 ਅੰਕ ਇਹਦੇ ਵਿੱਚ ਜਿਹੜੇ ਹੋਣਗੇ। ਜੇ ਤੁਹਾਡਾ ਕੋਈ ਗਲਤ ਪ੍ਰਸ਼ਨ ਹੋ ਜਾਂਦਾ ਹੈ ਤਾਂ 0.25 ਉਹ ਤੁਹਾਡੇ ਨੰਬਰਾਂ ਦੇ ਵਿੱਚੋਂ ਕੱਟੇ ਜਾਣਗੇ। ਤੇ ਪ੍ਰਸ਼ਨ ਹੈ ਜਿਹੜੇ MCQ ਹੋਣਗੇ, ਇੱਕ ਪ੍ਰਸ਼ਨ, ਚਾਰ ਉਹਦੇ ਉੱਤਰ, ਇੱਕ ਸਹੀ ਤੇ ਟਿੱਕ ਲਾਉਣੀ ਹੈ। ਤੇ ਇਹਦੇ ਵਿੱਚ ਜਿਹੜਾ ਇਹ ਪੇਪਰ ਹੈ, ਇਹ ਬਹੁ ਭਾਸ਼ਾਵਾਂ ਵਿੱਚ ਹੋਵੇਗਾ। ਹਿੰਦੀ 'ਚ ਵੀ ਹੋਊ, ਅੰਗਰੇਜ਼ੀ 'ਚ ਵੀ ਹੋਊ, ਪੰਜਾਬੀ 'ਚ ਵੀ ਹੋਊ। ਇਹ ਤੁਸੀਂ ਫਾਰਮ ਭਰੋਗੇ ਤਾਂ ਉੱਥੇ ਆਪਣੀ ਭਾਸ਼ਾ ਜਿਹੜੀ ਤੁਸੀਂ ਸਿਲੈਕਟ ਕਰ ਲਈ। ਅੱਗੇ ਪੇਪਰ ਕਿਹਚੋਂ ਕਿਹਚੋਂ ਆਊਗਾ, ਕੀ ਕੁਝ ਪੁੱਛਿਆ ਜਾਊਗਾ? ਪਹਿਲਾਂ ਆ ਗਿਆ ਜਨਰਲ ਨੌਲੇਜ ਤੇ ਰੀਜ਼ਨਿੰਗ। ਇਹਦੇ ਆਉਣਗੇ ਪੇਪਰ 'ਚ 20 ਪ੍ਰਸ਼ਨ ਅਤੇ ਅੰਕ ਜਿਹੜੇ ਬਣਦੇ ਆ ਉਹ ਇਹਨਾਂ ਦੇ 40, ਕਿਉਂਕਿ ਇੱਕ ਪ੍ਰਸ਼ਨ 2 ਨੰਬਰਾਂ ਦਾ ਹੈ, 20 ਦੂਣਾ 40। ਫਿਰ ਆ ਗਿਆ ਆਮ ਗਿਆਨ ਤੇ ਜਾਗਰੂਕਤਾ, ਜਨਰਲ ਅਵੇਅਰਨੈਸ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਸਾਰੀ ਇੰਡੀਆ ਦੀ ਹੀ ਆ ਜਾਂਦੀ ਹੈ। ਜਨਰਲ ਦੇ ਵਿੱਚ ਕਰੰਟ ਅਫੇਅਰਾਂ ਵੀ ਆ ਜਾਂਦੀਆਂ ਨੇ, ਜਿਹਨੂੰ ਆਪਾਂ ਪ੍ਰਚਲਿਤ ਮਸਲੇ ਕਹਿੰਦੇ ਆ, ਤਾਂ ਇਹਦੇ ਵੀ ਤੁਹਾਡੇ ਤੋਂ 20 ਪ੍ਰਸ਼ਨ ਪੁੱਛੇ ਜਾਣਗੇ। ਫਿਰ ਆ ਗਿਆ ਤੁਹਾਡਾ ਗਣਿਤ, ਮੈਥ, ਇਹਦੇ ਵੀ 20 ਪ੍ਰਸ਼ਨ ਆਉਣਗੇ, 20 ਸਵਾਲ ਆਉਣਗੇ। ਫਿਰ ਅੰਗਰੇਜ਼ੀ ਤੇ ਹਿੰਦੀ, ਇਹਦੇ ਵੀ ਤੁਹਾਡੇ ਤੋਂ 20 ਪ੍ਰਸ਼ਨ ਪੁੱਛੇ ਜਾਣਗੇ। ਕਹਿਣ ਤੋਂ ਭਾਵ ਜਨਰਲ ਨੌਲੇਜ, ਮੈਥ, ਅੰਗਰੇਜ਼ੀ, ਰੀਜ਼ਨਿੰਗ, ਇਹ ਚੀਜ਼ਾਂ ਹੀ ਪੁੱਛੀਆਂ ਜਾਣਗੀਆਂ ਤੇ ਇਹਨਾਂ ਦਾ ਲੈਵਲ ਹੈ ਜਿਹੜਾ ਉਹ 10ਵੀਂ ਤੱਕ ਦਾ ਹੀ ਹੋਊਗਾ। ਫਿਰ ਅੱਗੇ ਦੇ ਅੱਗੇ ਡਿਪਾਰਟਮੈਂਟ, ਹੁਣ ਜੀਡੀ ਦੇ ਵਿੱਚ ਕਾਂਸਟੇਬਲ ਭਰਤੀ ਹੈ ਇਹ, 25,000 ਪਲੱਸ ਪੋਸਟਾਂ। ਅੱਗੇ ਇਹਦੇ ਵਿਭਾਗ ਨੇ, ਮੈਰਿਟ ਦੇ ਹਿਸਾਬ ਨਾਲ ਤੁਹਾਨੂੰ ਡਿਪਾਰਟਮੈਂਟ ਦੇ ਵਿੱਚ ਜੁਆਇਨਿੰਗ ਕਰਵਾਈ ਜਾਊ। ਜਿਵੇਂ ਇਹਦੇ ਵਿੱਚ BSF ਆ ਗਿਆ, ਜਿਹਨੂੰ ਆਪਾਂ ਬਾਰਡਰ ਸਿਕਿਉਰਿਟੀ ਫੋਰਸ ਕਹਿੰਦੇ ਆ। ਇਹਦੇ ਵਿੱਚ ਮੇਲ ਦੀਆਂ, ਯਾਨੀ ਕਿ ਪੁਰਸ਼ਾਂ ਦੀਆਂ 524 ਪੋਸਟਾਂ ਨੇ ਤੇ ਔਰਤਾਂ ਦੀਆਂ ਇਹਦੇ ਵਿੱਚ ਨੇ 92 ਪੋਸਟਾਂ। ਫਿਰ ਆ ਗਈ CRPF, Central Reserve Police Force ਜਿਹਨੂੰ ਆਪਾਂ ਕਹਿੰਦੇ ਆ। ਇਹਦੇ ਵਿੱਚ ਮੁੰਡਿਆਂ ਦੀਆਂ ਨੇ 13,135 ਪੋਸਟਾਂ ਤੇ ਔਰਤਾਂ ਦੀਆਂ ਨੇ 1460 ਪੋਸਟਾਂ। ਫਿਰ ਆ ਗਿਆ SSB, ਇਹਦੇ ਵਿੱਚ 1764 ਪੋਸਟਾਂ ਜਿਹੜੀਆਂ ਮੁੰਡਿਆਂ ਦੀਆਂ ਨੇ, ਇਹਦੇ ਵਿੱਚ ਕੁੜੀਆਂ ਦੀਆਂ ਕੋਈ ਪੋਸਟਾਂ ਨਹੀਂ ਹੈਗੀਆਂ SSB ਦੇ ਵਿੱਚ। ਫਿਰ ITBP, Indian Tibet Border Police, ਇਹਦੇ ਵਿੱਚ 1099 ਪੋਸਟਾਂ ਨੇ ਜਿਹੜੀਆਂ ਉਹ ਮੁੰਡਿਆਂ ਦੀਆਂ ਨੇ ਤੇ 194 ਪੋਸਟਾਂ ਨੇ ਜਿਹੜੀਆਂ ਕੁੜੀਆਂ ਦੀਆਂ ਨੇ। ਫਿਰ ਇਹਦੇ ਵਿੱਚ SSF ਆ ਗਈ, ਸੈਕਟਰੀਏਟ ਆਫ ਸਿਕਿਉਰਿਟੀ ਫੋਰਸ ਜਿਹਨੂੰ ਆਪਾਂ ਕਹਿੰਦੇ ਆ, ਇਹਦੇ ਵਿੱਚ 23 ਪੋਸਟਾਂ ਨੇ ਕੇਵਲ ਮੁੰਡਿਆਂ ਦੀਆਂ। ਤਾਂ ਇਹਨਾਂ ਦਾ ਕੁੱਲ ਜੋੜ ਮਿਲਾ ਕੇ ਜਿਹੜਾ ਬਣਦਾ ਹੈ, ਵਿੱਚੇ ਮੁੰਡੇ ਵਿੱਚੇ ਕੁੜੀਆਂ, 25,487। ਤਾਂ ਤੁਸੀਂ ਖੁਦ ਵੀ ਅਪਲਾਈ ਕਰ ਸਕਦੇ ਹੋ। ਇਸ ਵਿਭਾਗ ਦੀ ਸਾਈਟ ਕਿਹੜੀ ਹੈ? ssc.government.in। ਇਸ ਤੇ ਜਾ ਕੇ ਇਹਨਾਂ ਦੀ ਜਿਹੜੀ ਆਫੀਸ਼ੀਅਲੀ ਵੈਬਸਾਈਟ ਹੈ ਉਹ ਖੁੱਲ੍ਹ ਜਾਣੀ ਹੈ। ਜਿਨ੍ਹਾਂ ਨੂੰ ਤਜਰਬਾ ਹੈਗਾ, ਖੁਦ ਆਪਣਾ ਫਾਰਮ ਆਪ ਭਰ ਲੈਂਦੇ ਆ, ਤਾਂ ਉਹ ਭਰ ਲਿਓ। ਜਿਨ੍ਹਾਂ ਨੇ ਕਦੇ ਫਾਰਮ ਨਹੀਂ ਭਰਿਆ, ਉਹ ਕੈਫੇ ਵਾਲੇ ਕੋਲ ਜਾ ਕੇ ਭਰ ਲਿਓ, ਕਿਉਂਕਿ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਹੈ ਜਿਹੜੀ ਆ ਜਾਂਦੀ ਹੈ। ਤਾਂ SSC ਅਧੀਨ ਇਹ GD ਭਰਤੀ ਆਈ ਹੈ, 31 ਦਸੰਬਰ ਤੋਂ ਪਹਿਲਾਂ ਅਪਲਾਈ ਕਰ ਦਿਓ। ਹੋਰ ਇਸੇ ਤਰ੍ਹਾਂ ਤੁਹਾਨੂੰ ਜਾਣਕਾਰੀ ਮਿਲਦੀ ਰਹੇ, ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ।